ਜਦੋਂ ਆਪਾਂ ਸੰਗਰੂਰ ਤੋਂ ਪਾਤੜਾਂ ਵਾਲੀ ਸਾਈਡ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ ਜ ਮੌੜ, ਜਿਉਣਾ ਮੋੜ ਤੇ ਕਿਸਨਾ ਮੋੜ, ਦੋ ਸਕੇ ਭਰਾ ਇਸ ਪਿੰਡ ਦੇ ਰਹਿਣ ਵਾਲੇ ਸੀ। ਕਿਸਨਾ ਤੇ ਡੋਗਰ, ਜੋ ਕਿ ਡਸਕੇ ਦਾ ਰਹਿਣ ਵਾਲਾ ਸੀ, ਰਲ ਕੇ ਪਿੰਡਾਂ ਦੇ ਵਿੱਚ ਤਕੜੇ ਘਰਾਂ ਦੇ ਡਾਕੇ ਮਾਰਦੇ ਤੇ ਲੁੱਟ ਦਾ ਸਮਾਨ ਲੋਕਾਂ ਦੇ ਵਿੱਚ, ਗਰੀਬਾਂ ਵਿੱਚ ਵੰਡ ਦਿੰਦੇ। ਇੱਕ ਦਿਨ ਡੋਗਰ ਤੇ ਕਿਸਨੇ ਨੇ ਰਲ ਕੇ ਇੱਕ ਡਾਕਾ ਮਾਰਿਆ ਤੇ ਲੁੱਟ ਦਾ ਸਮਾਨ, ਸਾਰਾ ਲੁੱਟ ਦਾ ਸਮਾਨ ਡੋਗਰ ਦੇ ਘਰੇ ਰੱਖਤਾ। ਡੋਗਰ ਦੀ ਇਹ ਵੇਖ ਕੇ ਨੀਤ ਖਰਾਬ ਹੋ ਗਈ। ਉਸਨੇ ਕਿਸਨੇ ਨੂੰ ਦਾਰੂ ਵਿੱਚ ਕੁਝ ਮਿਲਾ ਕੇ ਬੇਹੋਸ਼ ਕਰਕੇ ਪੁਲਿਸ ਨੂੰ ਪਕੜਾਤਾ। ਪੁਲਿਸ ਨੇ ਕਿਸਨੇ ਨੂੰ ਕਾਲੇ ਪਾਣੀ ਦੀ ਸਜ਼ਾ ਕਰਤੀ। ਕਾਲੇ ਪਾਣੀ ਤੋਂ ਕਿਸਨੇ ਮੋੜ ਨੇ ਆਪਣੇ ਭਰਾ ਜਿਉਣੇ ਮੋੜ ਵੱਲ ਇੱਕ ਖੱਤ ਲਿਖਿਆ ਤੇ ਉਹਦੇ ਵਿੱਚ ਸਾਰੀ ਵਿੱਥਿਆ ਖੋਲ੍ਹ ਕੇ ਦੱਸਤੀ। ਉਸ ਤੋਂ ਬਾਅਦ ਜਿਉਣਾ ਮੋੜ ਆਪਣੇ ਭਰਾ ਕਿਸਨੇ ਦਾ ਬਦਲਾ ਲੈਣ ਲਈ ਡੋਗਰ ਨੂੰ ਮਾਰਨ ਵਾਸਤੇ ਇੱਕ ਸੁੱਖ ਸੁੱਖਦਾ ਹੈ। ਸੁੱਖ ਸੁੱਖਣ ਤੋਂ ਬਾਅਦ ਉਹ ਡੋਗਰ ਦੇ ਪਿੰਡ ਡਸਕੇ ਜਾਂਦਾ ਤੇ ਜਿਉਣਾ ਡਸਕੇ ਡੋਗਰ ਨੂੰ ਮਾਰ ਕੇ ਮਾਤਾ ਨੈਣਾ ਦੇਵੀ ਦੀ ਸੁੱਖੀ ਹੋਈ ਸੁੱਖ ਪੂਰੀ ਕਰਨ ਵਾਸਤੇ ਨੈਣਾ ਦੇਵੀ ਜਾਂਦਾ ਤੇ ਉਸ ਦੇ ਪਿੱਛੇ ਉੱਥੋਂ ਦੀ ਪੁਲਿਸ ਲੱਗ ਜਾਂਦੀ ਹੈ। ਪੁਲਿਸ ਲੱਗਣ ਤੋਂ ਬਾਅਦ ਇਸ ਜੋ ਤੁਸੀਂ ਗੇਟ ਦੇਖ ਰਹੇ ਹੋ, ਇਸ ਗੇਟ ਤੋਂ ਜਿਉਣਾ ਮੋੜ ਥੱਲੇ ਵੱਲ ਛਾਲ ਮਾਰ ਦਿੰਦਾ ਹੈ, ਕਿਉਂਕਿ ਉਸ ਨੂੰ ਮਾਤਾ ਨੇ ਦਰਸ਼ਨ ਦਿੱਤੇ ਕਿ ਤੈਂ ਪਿੱਛੇ ਮੁੜ ਕੇ ਨਹੀਂ ਦੇਖਣਾ। ਛਾਲ ਮਾਰਨ ਤੋਂ ਬਾਅਦ ਜਿਉਣਾ ਮੋੜ ਸਹੀ ਤਰੀਕੇ ਦੇ ਨਾਲ ਥੱਲੇ ਉਤਰ ਜਾਂਦਾ ਤੇ ਉਹ ਪਿੱਛੇ ਮੁੜ ਕੇ ਵੇਖ ਲੈਂਦਾ ਤੇ ਪਿੱਛੇ ਮੁੜਨ ਸਾਰ ਹੀ ਪਿੱਛੇ ਲੱਗੀ ਪੁਲਿਸ ਉਹਨੂੰ ਆ ਕੇ ਫੜ ਲੈਂਦੀ ਹੈ। ਫੜਨ ਤੋਂ ਬਾਅਦ।